Jagjit Singh Dallewal ਦੇ ਪੁੱਤਰ ਗੁਰਪਿੰਦਰ ਸਿੰਘ ਉਹ ਸਾਡੇ ਨਾਲ ਮੌਜੂਦ ਨੇ। ਤਾਂ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ ਜਾਂ ਇੱਕ ਪੁੱਤ ਦੇ ਜ਼ਿਹਨ ਦੇ ਵਿੱਚ ਕੀ ਆ ਰਿਹਾ ਜਦੋਂ ਪਿਤਾ ਜ਼ਿੰਦਗੀ ਮੌਤ ਦੀ ਸੰਘਰਸ਼ ਵਾਲੇ ਪਾਸੇ ਅੱਗੇ ਵਧ ਰਿਹਾ ਹੋਵੇ, ਮਰਨ ਵਰਤ ਜਿਸ ਨੇ ਸ਼ੁਰੂ ਕੀਤਾ ਹੋਵੇ। ਗੁਰਪਿੰਦਰ ਸਾਡੇ ਨਾਲ ਹੈ। ਗੁਰਪਿੰਦਰ, ਪਹਿਲਾ ਰਿਐਕਸ਼ਨ ਕੀ ਕੁਝ ਇਸ ਵੇਲੇ ਚੱਲ ਰਿਹਾ ਜ਼ਿਹਨ 'ਚ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਨਪਿੰਦਰ ਵੀਰੇ, ਮੈਂ ਮਤਲਬ ਕਿ ਬਹੁਤ ਸਟੇਬਲ ਆ, ਵਾਹਿਗੁਰੂ ਦੀ ਕਿਰਪਾ, ਏਡੀ ਗੱਲ ਨਹੀਂ ਹੈਗੀ ਕਿ ਇਹ ਚੀਜ਼ਾਂ ਪਤਾ ਸੀਗਾ ਵੀ ਇਹ ਚੀਜ਼ਾਂ ਹੋਣਗੀਆਂ, ਇਹੋ ਜਿਹੀ ਗੱਲ ਨਹੀਂ ਕਿ ਨਹੀਂ ਹੋਣੀਆਂ, ਕਿਉਂਕਿ ਸਾਨੂੰ ਜਥੇਬੰਦੀ ਦੀ ਸੇਵਾ ਕਰਦੇ ਨੂੰ ਫਾਦਰ ਸਾਹਿਬ ਨੂੰ 10 ਸਾਲ ਹੋ ਚੱਲੇ ਆ ਸਟੇਟ ਪ੍ਰੈਜ਼ੀਡੈਂਟ ਦੇ ਤੌਰ 'ਤੇ ਹੀ। ਇਹਨਾਂ ਚੀਜ਼ਾਂ ਦਾ ਸਾਨੂੰ ਪਤਾ ਸੀਗਾ ਕਿ ਇਹ ਕੋਝੀਆਂ ਹਰਕਤਾਂ ਪ੍ਰਸ਼ਾਸਨ ਇਹ ਜਾਂ ਕੁਛ ਕਰੂਗਾ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਚਲੋ ਪ੍ਰਸ਼ਾਸਨ ਨੇ ਵੀ ਆਪਦਾ ਕੰਮ ਕੀਤਾ, ਅਨਸ਼ਨ ਵੀ ਆਪਦਾ। ਮੈਨੂੰ ਇਸ ਗੱਲ ਦਾ ਵੀ ਪਤਾ ਸੀਗਾ ਕਿ ਉਹ ਜਿੱਥੇ ਵੀ ਲੈ ਜਾਣ, ਮੈਂ ਪੋਸਟ ਵੀ ਪਾਈ ਸੀਗੀ ਕਿ ਲੈ ਜਾਓ ਜਿੱਥੇ ਮਰਜ਼ੀ, ਉਹਨਾਂ ਨੇ ਜਿਹੜਾ ਕੰਮ ਕਰਨਾ ਉਹ ਉੱਥੇ ਵੀ ਕਰ ਹੀ ਲੈਣਾ, ਉਹਨਾਂ ਨੇ ਕਰਨਾ ਹੀ ਸੀਗਾ। ਇਸ ਚੀਜ਼ ਨਾਲ ਮੈਨੂੰ ਕੋਈ ਸ਼ੌਕਿੰਗ ਵੇ ਵਾਲੀ ਗੱਲ ਉਹੋ ਜਿਹੀ ਕੋਈ ਗੱਲ ਨਹੀਂ ਸੀਗੀ ਕਿ ਮੈਨੂੰ ਪਤਾ ਸੀਗਾ ਕਿ ਹੋਊਗਾ। ਪਰ
ਅੱਛਾ, ਜਦੋਂ ਪਤਾ ਲੱਗਿਆ ਸੀ, ਜਿਸ ਦਿਨ ਅਨਾਉਂਸ ਹੋਇਆ ਸੀ, ਫੈਸਲਾ ਕੀਤਾ ਗਿਆ ਸੀ ਕਿ ਮਰਨ ਵਰਤ ਕਰਨਗੇ jagjit singh dallewal, ਉਸ ਦਿਨ ਜਦੋਂ ਤੁਹਾਨੂੰ ਪਤਾ ਲੱਗਿਆ ਸੀ, ਹਾਲਾਂਕਿ ਜਦੋਂ ਉਹ ਚੀਜ਼ਾਂ ਇੰਪਲੀਮੈਂਟ ਹੁੰਦੀਆਂ, ਸ਼ੁਰੂ ਕੀਤਾ ਜਾਂਦਾ, ਉਦੋਂ ਹਾਲਾਤ ਹੋਰ ਹੁੰਦੇ ਆ, ਅਨਾਉਂਸ ਕਰਨਾ ਇੱਕ ਅਲੱਗ ਗੱਲ ਹੁੰਦੀ ਹੈ। ਜਦੋਂ ਤੁਹਾਨੂੰ ਪਤਾ ਲੱਗਿਆ ਅਨਾਉਂਸ ਹੋ ਗਿਆ ਤੇ ਉਹ ਸ਼ੁਰੂ ਵੀ ਹੋ ਗਿਆ, ਉਸ ਵੇਲੇ ਕੀ ਕੁਝ ਇੱਕਦਮ ਜ਼ਿਹਨ 'ਚ ਆਇਆ?
ਜ਼ਿਹਨ 'ਚ ਅਕਸਰ ਬਾਈ ਯਾਰ ਇਹ ਤਾਂ ਹੁਣ ਇੱਕ ਬਾਪ ਆ, ਹਨਾ, ਬਾਪ ਮੇਰੇ ਕੋਲੇ, ਮੇਰੇ ਮਦਰ ਤਾਂ ਪਹਿਲਾਂ ਐਕਸਪਾਇਰ ਹੋ ਗਏ ਸੀਗੇ, ਮੇਰੇ ਕੋਲੇ ਹੁਣ ਇੱਕੋ ਹੀ ਰਹਿ ਗਏ ਸੀਗੇ। ਇਹ ਤੋਂ ਪਹਿਲਾਂ ਵੀ ਹਾਲਾਂਕਿ ਅਨਸ਼ਨ ਕਰਦੇ ਸੀਗੇ, ਮੈਂ ਕਦੇ ਵੀ ਇੰਟਰਫੇਅਰ ਨਾ ਮੈਂ ਕਰਾਂ ਨਾ ਮੈਂ ਕਰਦਾ ਸੀ, ਪਰ ਉਹ ਇੱਕ ਚੀਜ਼ ਹੋ ਜਾਂਦੀ ਨਾ ਕਿ ਹੁਣ ਮੇਰੇ ਕੋਲ ਇੱਕ ਹੀ ਰਹਿ ਗਿਆ। ਮਦਰ ਮੇਰੇ ਚਲੇ ਗਏ, ਮੇਰੇ ਕੋਲੇ ਜਿੱਦਾਂ ਉਹਦੇ ਜਾਇਦਾਦ ਵਾਲਾ ਕਰਕੇ ਆਏ ਨੇ, ਉਸ ਦਿਨ ਜਦੋਂ ਇਹ ਵਾਪਸ ਆਉਣ ਦੀ ਤਿਆਰੀ 'ਚ ਸੀਗੇ, ਉਸ ਦਿਨ ਤਾਂ ਮਾੜਾ ਜਿਹਾ ਤਾਂ ਹੁੰਦਾ ਹੀ ਆ ਨਾ ਵੀ ਯਾਰ ਹੁਣ ਇਹ ਮੇਬੀ ਔਰ ਮੇਬੀ ਨਾਟ ਵਾਲੀ ਗੱਲ ਹੋ ਜਾਂਦੀ ਆ ਨਾ ਵੀ ਪਤਾ ਨਹੀਂ ਕੀ ਬਣਨਾ, ਹਨਾ। ਉਦੋਂ ਥੋੜ੍ਹਾ ਜਿਹਾ ਤਾਂ ਹੁੰਦਾ ਕਿ ਯਾਰ ਜੀ ਤਾਂ ਕਰਦਾ ਵੀ ਖਿੱਚ ਲਈਏ, ਹਨਾ, ਤੇ ਪਰ ਨਹੀਂ, ਮੈਨੂੰ ਇਹ ਸੀਗਾ ਕਿ ਮੇਰੇ ਕਰਕੇ ਨਹੀਂ ਗਾ, ਮੇਰਾ ਨਹੀਂ ਗਾ ਇਕੱਲਾ, ਹੁਣ ਉਹਨੂੰ ਹੋਰ ਵੀ ਬਥੇਰੇ ਚੁੱਲ੍ਹੇ ਦਿਖਦੇ ਆ ਜਿਹੜੇ ਉਹਨਾਂ ਨੇ ਜਿਉਂਦੇ ਰੱਖਣੇ ਆ, ਉਹਦੇ ਵਾਸਤੇ ਇਹਨਾਂ ਦਾ ਇਹ ਸਟੈਪ ਲੈਣਾ ਜ਼ਰੂਰੀ ਆ। ਤੇ ਜੇ ਹਾਂ, ਮੈਨੂੰ ਇਸ ਗੱਲ ਦਾ ਬੜਾ ਮਾਣ ਹੋਊਗਾ ਜੇ ਮੇਰੇ ਫਾਦਰ ਸਾਹਿਬ ਦੀ ਕੋਈ ਕਿਸੇ ਤਰ੍ਹਾਂ ਨਾਲ ਕੋਈ ਵੀ ਮਿਸਹੈਪਨ ਵਾਲੀ ਗੱਲ ਬਣਦੀ ਹੈ, ਪਰ ਮੈਂ ਉਸ ਚੀਜ਼ ਦਾ ਮਾਣ ਮਹਿਸੂਸ ਕਰਕੇ ਚੱਲੂੰਗਾ ਕਿ ਮੇਰੇ ਕਰਕੇ, ਜੇ ਮੇਰੇ ਫਾਦਰ ਕਰਕੇ ਕਿਸੇ ਚੁੱਲ੍ਹੇ ਦੀ ਅੱਗ ਜਿਉਂਦੀ ਰਹਿ ਜਾਂਦੀ ਹੈ ਤਾਂ ਮੈਨੂੰ ਉਸ ਚੀਜ਼ ਦਾ ਬਹੁਤ ਮਾਣ ਹੋਊਗਾ ਵੀ ਹਾਂ ਮੇਰੇ ਫਾਦਰ ਕਰਕੇ ਚਲੋ ਆਹ ਤਾਂ ਬਚ ਗਏ ਨਾ। ਹੋਰ
ਜਦੋਂ ਤੁਹਾਡੇ ਮਾਤਾ ਗਿਆਂ ਨੂੰ ਵੀ ਥੋੜਾ ਟਾਈਮ ਹੋਇਆ, ਜਦੋਂ ਤੁਹਾਡੇ ਮਾਤਾ ਜੀ ਦਾ ਭੋਗ ਸੀ ਉਹ ਚਲੇ ਗਏ ਸੀ, ਤੇ ਕੁਝ ਦਿਨ ਬਾਅਦ ਹੀ ਤੁਹਾਡੇ ਪਿਤਾ ਜੀ ਚੰਡੀਗੜ੍ਹ ਦੇ ਵਿੱਚ ਕਿਸਾਨ ਮੁੱਦਿਆਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ, ਮੀਡੀਆ ਦੇ ਰੂਬਰੂ ਹੋ ਰਹੇ ਸੀ।
ਮਾਤਾ ਜਦੋਂ ਪਹਿਲਾਂ ਚਲੀ ਗਈ, ਪਿਤਾ ਤੁਸੀਂ ਖੁਦ ਕਿਹਾ ਕਿ ਇਕੱਲਾ ਪਿਤਾ ਹੀ ਬਚਿਆ, ਪਰ ਫਿਰ ਉਹ ਕਿਤੇ ਨਾ ਕਿਤੇ ਉਹ ਇਮੋਸ਼ਨ, ਉਹ ਡਰ ਕਿ ਕੀ ਹੋਏਗਾ, ਪਰਿਵਾਰ ਪੂਰਾ ਕਿਤੇ ਨਾ ਕਿਤੇ ਪਹਿਲਾਂ ਜਦੋਂ ਮਾਂ ਚਲੀ ਜਾਂਦੀ ਹੈ ਉਦੋਂ ਪਰਿਵਾਰ ਜਿਹੜਾ ਹੈਗਾ ਖਿਲਰ ਜਾਂਦਾ, ਤੇ ਜਦੋਂ ਬਾਪ ਐਸਾ ਫੈਸਲਾ ਲੈ ਲੇ।
ਨਹੀਂ, ਇਹ ਦੇਖੋ ਮਾੜਾ ਜਿਹਾ ਤਾਂ ਫਿਰ ਐਂ ਤਾਂ ਹੁਣ ਜਦੋਂ ਆਪਾਂ ਇੰਨੇ ਲੋਕਾਂ ਨੂੰ ਹਨਾ ਆਪਾਂ ਫੇਸ ਬਣਦੇ ਆ, ਉਹਦੇ ਵਾਸਤੇ ਦਿਲ ਤਾਂ ਕਰੜਾ ਕਰਨਾ ਹੀ ਪੈਂਦਾ। ਇਹੋ ਜਿਹੀ ਗੱਲ ਨਹੀਂ ਹੁੰਦੀ ਕਿ ਇੰਨੇ ਵੀ ਇਮੋਸ਼ਨ ਹਾਵੀ ਨਹੀਂ ਹੋਣ ਦੇਣੇ ਚਾਹੀਦੇ ਗੇ। ਅਕਸਰ ਹੁਣ ਆਪਣੇ ਤਾਂ ਪਿੱਛੋਂ ਚੱਲੀਆਂ ਆ ਰਹੀਆਂ ਚੀਜ਼ਾਂ ਹਨਾ, ਵੀ ਅਕਸਰ ਬਾਪ ਨੇ ਪਹਿਲਾਂ ਇੱਕ ਬੇਟੇ ਆਪਦੇ ਤੌਰ ਤੇ ਹਨਾ, ਪਹਿਲਾਂ ਬਾਪ ਤੋਰਿਆ, ਫਿਰ ਅੱਗੇ ਬੇਟੇ ਤੋਰੇ। ਇਹ ਚੀਜ਼ਾਂ ਦਾ ਐਡੇ ਵੀ ਇਮੋਸ਼ਨ ਵਾਲੀ ਗੱਲ ਨਹੀਂ ਗੀ। ਅਕਸਰ ਮੈਨੂੰ ਪਤਾ ਵੀ ਯਾਰ ਹਾਂ, ਉਹਨਾਂ ਨੇ ਘੱਟੋ ਘੱਟ ਹੁਣ ਇੰਨੇ ਲੋਕ ਜਿਹੜੇ ਉਹਨਾਂ ਦੇ ਵੱਲ ਆਸ ਲਾ ਕੇ ਬੈਠੇ ਆ, ਉਹਨਾਂ ਦਾ ਵੀ ਉਹ ਚਿਹਰਾ ਬਣੇ ਹੋਏ ਆ। ਅਕਸਰ ਉਹਨਾਂ ਦੇ ਵਾਸਤੇ ਮੈਨੂੰ ਇਹ ਚੀਜ਼ਾਂ ਪਿੱਛੇ ਕਰਨੀਆਂ ਪੈਣੀਆਂ ਸੀ, ਮੈਂ ਕੀਤੀਆਂ ਵੀ ਆ, ਇਹੋ ਜਿਹੀ ਗੱਲ ਨਹੀਂ।
ਅੱਛਾ, ਇੱਕ ਪਾਸੇ ਤਾਂ ਤੁਹਾਡੇ ਪਿਤਾ ਜੀ ਉੱਥੇ ਸੰਘਰਸ਼ ਤੇ ਬੈਠੇ ਨੇ ਤੇ ਇੱਕ ਹੋਰ ਕਿਸੇ ਦਾ ਪਿਤਾ ਤੁਹਾਡੇ ਪਿੱਛੇ ਹੁਣੇ ਮਰਨ ਵਰਤ ਤੇ ਤੁਹਾਡੇ ਮਗਰ ਹਾਰ ਪਾਈ ਨਜ਼ਰ ਆ ਰਿਹਾ। ਕੀ ਲੱਗਦਾ ਰਿਜ਼ਲਟ ਕੀ ਰਹਿਣਗੇ, ਨਤੀਜੇ ਕੀ ਲੱਗਦੇ ਆ ਤੁਹਾਨੂੰ? ਕਿਉਂਕਿ ਹਾਲਾਂਕਿ ਗੱਲਬਾਤ ਦਾ ਸੁਨੇਹਾ ਤਾਂ ਕਹਿੰਦੇ ਆ ਕਿ ਆਉਣਾ ਸ਼ੁਰੂ ਹੋਇਆ, ਵੀ ਕੋਈ ਗੱਲਬਾਤ ਅੱਗੇ ਵੱਧ ਸਕਦੀ ਆ, ਉਮੀਦ ਕੀ ਹੈ?
ਉਮੀਦ ਤਾਂ ਦੇਖੋ ਜਿਹੜੀ ਟੇਬਲ ਟਾਕ ਆ, ਉਮੀਦ ਤਾਂ ਇਸੇ ਚੀਜ਼ ਦੀ ਆ। ਬਾਕੀ ਮੇਰਾ ਇਸੇ ਕਰਕੇ ਮੈਂ ਇੱਥੇ ਆਇਆ ਵੀਰੇ, ਵੀ ਮੈਨੂੰ ਜਿਹੜੀ ਚੀਜ਼ ਫਿਕਰ ਹੁੰਦਾ ਨਾ ਜਿਹੜੇ ਬੰਦੇ ਦਾ, ਉਧਰ ਨੂੰ ਬੰਦਾ ਚੱਲਦਾ ਵੀ ਹਨਾ। ਉਹਨਾਂ ਦਾ ਮੈਨੂੰ ਪਤਾ, ਉਹਨਾਂ ਦਾ ਇੱਕ ਪਾਣੀ ਦੀ ਬੂੰਦ ਵੀ ਉਹਨਾਂ ਦੇ ਅੰਦਰ ਨਹੀਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਜਾ ਸਕਦੀ ਗੀ। ਹਾਂ, ਮੈਨੂੰ ਆਏ ਸੀਗਾ ਵੀ ਅੰਕਲ ਦਾ ਮੈਨੂੰ ਨਹੀਂ ਸੀਗਾ ਇੰਨਾ ਪਤਾ ਸੀਗਾ, ਫਿਰ ਮੈਂ ਇੱਧਰ ਨੂੰ ਥੋੜ੍ਹਾ ਜਿਹਾ ਮੈਨੂੰ ਆਏ ਸੀਗਾ ਵੀ ਦੇਖੀਏ ਤਾਂ ਚਲੋ ਐਂ ਤਾਂ ਹੌਸਲਾ ਤਾਂ ਹੁੰਦਾ ਨਾ ਕਿ ਚਲੋ ਉਹ ਨਹੀਂ ਤਾਂ ਉਹਦਾ ਪਰਿਵਾਰ ਤਾਂ ਹੈਗਾ ਮੇਰੇ ਕੋਲੇ ਹਨਾ। ਉਸ ਚੀਜ਼ ਦਾ ਮੈਨੂੰ ਐਂ ਸੀਗਾ ਵੀ ਚਲੋ ਆਪਾਂ ਮਿਲੀਏ ਚੱਲ ਕੇ। ਪਰ ਹਾਂ, ਮੈਨੂੰ ਇਸ ਗੱਲ ਦਾ ਪਤਾ ਕਿ ਚਲ ਅੱਜ ਨਹੀਂ ਤਾਂ ਕੱਲ੍ਹ, ਇਸੇ ਕਰਕੇ ਅਸੀਂ ਆਪਦੀ ਜ਼ਿੰਦਗੀ ਦਾਅ 'ਤੇ ਲਾ ਕੇ ਬੈਠੇ ਹਾਂ ਨਾ। ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨਹੀਂ ਤਾਂ ਸਾਡੀਆਂ ਲਾਸ਼ਾਂ ਤੋਂ ਬਾਅਦ ਕਿਤੇ ਤਾਂ ਆ ਕੇ ਟੇਬਲ ਟਾਕ ਤੇ ਹੋਣਾ ਮਸਲਾ, ਟੇਬਲ ਟਾਕ ਤੇ ਹੀ ਆ। ਟੇਬਲ ਟਾਕ ਜਦੋਂ ਵੀ ਕਰਨਗੇ ਅਸੀਂ ਰੈਡੀ ਆ, ਇਹਦੇ 'ਚ ਤਾਂ ਕੋਈ ਦੋ ਰਾਏ ਹੈ ਨਹੀਂ ਗੇ।
ਡੱਲੇਵਾਲ ਸਾਹਿਬ ਨਾਲ ਕੋਈ ਗੱਲਬਾਤ ਦੀ ਕੋਸ਼ਿਸ਼ ਹੋਈ, ਉਹਨਾਂ ਨੂੰ ਮਿਲਣ ਦੀ ਕੋਈ ਕੋਸ਼ਿਸ਼ ਕੀਤੀ, ਕੋਈ ਪ੍ਰਸ਼ਾਸਨ ਦਾ ਕੋਈ ਤੁਹਾਨੂੰ ਸੁਨੇਹਾ ਆਇਆ, ਕੋਈ ਉਹਨਾਂ ਦੀ ਸਿਹਤ ਬਾਰੇ ਤੁਹਾਨੂੰ ਪਰਸਨਲੀ, ਕਿਉਂਕਿ ਤੁਸੀਂ ਪੁੱਤਰ ਹੋ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਹੋਈ, ਕੋਈ ਮੁਲਾਕਾਤ, ਕੋਈ ਮਿਲਵਾਉਣ ਦੀ ਗੱਲ ਹੋਈ?
ਨਹੀਂ, ਨਾ ਕੋਈ ਮੇਰਾ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਹੋਇਆ, ਨਾ ਮੈਨੂੰ ਕਿਸੇ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਕੰਟੈਕਟ ਕੀਤਾ, ਨਾ ਹੀ ਮੈਂ ਕੋਈ ਕੰਟੈਕਟ ਕੀਤਾ, ਨਾ ਹੀ ਮੈਂ ਕੋਈ ਮੈਨੂੰ ਉਹੋ ਜਿਹੀ ਗੱਲ ਸੀਗੀ। ਨਹੀਂ ਤਾਂ ਮੈਂ ਲੁਧਿਆਣੇ ਨੂੰ ਜਾਂਦਾ, ਮੈਂ ਖਨੌਰੀ ਨੂੰ ਨਾ।
ਬਾਪੂ ਦਾ ਸੁਨੇਹਾ ਆਇਆ, ਬਾਪੂ ਨੇ ਕੋਈ ਗੱਲ ਕੀਤੀ?
ਬਾਪੂ ਦਾ ਸੁਨੇਹਾ ਮੈਨੂੰ ਆਹੀ ਸੀ ਜਿਹੜੇ ਤੇ ਮੈਂ ਅਮਲ ਕਰਕੇ ਆਇਆ। ਮੈਂ ਆਪਦਾ ਕਾਫਲਾ ਲੈ ਕੇ ਖਨੌਰੀ ਨੂੰ ਆਇਆ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਖਨੌਰੀ ਚੱਲੋ, ਮੈਂ ਖਨੌਰੀ ਆ ਗਿਆ।
ਤੁਹਾਡੇ ਨਾਲ ਗੱਲਬਾਤ ਨਹੀਂ ਕੋਈ ਹੋਈ?
ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ, ਨਾ ਹੀ ਮੈਂ ਕੋਈ ਗੱਲਬਾਤ, ਮੈਂ ਐਵੇਂ ਕਹਾਂ ਮੈਂ ਕੋਈ ਗੱਲਬਾਤ ਕੀਤੀ ਵੀ ਨਹੀਂ, ਕਿਉਂਕਿ ਮੈਨੂੰ ਪਤਾ ਸੀਗਾ ਕਿ ਉੱਥੇ ਜੇ ਮੈਂ ਜਾਊਂਗਾ ਤਾਂ ਮੈਨੂੰ ਦੇਖ ਕੇ ਪਿੱਛੇ ਹੋਰ ਵੀ ਆਉਣਗੇ। ਇਸ ਕਰਕੇ ਮੈਂ ਸਿਰਫ ਇਸ ਗੱਲ ਕਰਕੇ ਵੀ ਮੈਂ ਖਨੌਰੀ ਜਾਊਂਗਾ ਤਾਂ ਜਿਹੜੇ ਮੇਰੇ ਪਿੱਛੇ ਲੁਧਿਆਣੇ ਆਉਣੇ ਸੀ, ਉਹ ਮੇਰੇ ਪਿੱਛੇ ਖਨੌਰੀ ਆ ਜਾਣਗੇ। ਇਸ ਚੀਜ਼ ਕਰਕੇ ਮੈਂ ਆਪਦੇ ਆਪ ਨੂੰ ਖਨੌਰੀ ਵੱਲ ਨੂੰ ਇੱਧਰ ਨੂੰ ਮੂੰਹ ਕੀਤਾ। ਇਸੇ ਕਰਕੇ ਮੈਨੂੰ ਕੋਈ ਬਾਕੀ ਉਧਰ ਦੀ ਮੈਨੂੰ ਇਸ ਗੱਲ ਦਾ ਪਤਾ ਕਿ ਹਾਂ, ਮੈਨੂੰ ਤਾਂ ਪਤਾ ਨਾ ਮੇਰੇ ਬਾਪ ਦਾ, ਉਹਦੇ ਅੰਦਰ ਪਾਣੀ ਦੀ ਬੂੰਦ ਇੱਕ ਇੱਕ ਬੂੰਦ ਤੱਕ ਨਹੀਂ ਲੰਘਾ ਸਕਦੇ ਕਿ ਉਹਦੀ ਮਰਜ਼ੀ ਤੋਂ ਬਿਨਾਂ। ਇਹ ਤਾਂ ਗੱਲਾਂ ਬਹੁਤ ਦੂਰ ਦੀਆਂ।
ਅੱਛਾ, ਕੀ ਕਹਿਣਾ ਚਾਹੋਗੇ ਬਾਕੀ ਜਿਹੜੇ ਕਿਸਾਨ ਇਸ ਵੇਲੇ ਘਰਾਂ ਦੇ ਵਿੱਚ ਬੈਠੇ ਸੁਣ ਰਹੇ ਹੋਣਗੇ, ਕਿਸਾਨ ਪਰਿਵਾਰ ਉਹ ਚਿੰਤਾ ਦੇ ਵਿੱਚ ਵੀ ਹੋਣਗੇ, ਜਾਂ ਇਸ ਲੜਾਈ ਦਾ ਨਤੀਜਾ ਕੀ ਹੋਊਗਾ, ਕੀ ਕਹਿਣਾ ਚਾਹੋਗੇ?
ਨਤੀਜਾ ਤਾਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ। ਇਸ ਚੀਜ਼ ਦਾ ਤਾਂ ਆਪਾਂ ਨੂੰ ਬੜੇ ਰਿਜ਼ਲਟ ਸਾਫ਼ ਕੀਤੇ ਹੋਏ ਆ, ਆਪਣੀਆਂ ਕਨਸੀਕੁਐਂਸਿਸ ਸਭ ਨੂੰ ਪਤਾ। ਪਰ ਸੁਨੇਹਾ ਮੇਰਾ ਇੱਕ ਹੀ ਹੈ ਵੀਰੇ ਕਿ ਜਿਵੇਂ ਜਿਵੇਂ ਵੈਸੇ ਤਾਂ ਜਿਵੇਂ ਜਿਵੇਂ ਸੁਨੇਹਾ ਪਹੁੰਚ ਰਿਹਾ ਜਾਂ ਜਿਵੇਂ ਜਿਵੇਂ ਲੋਕਾਂ ਤੱਕ ਗੱਲ ਜਾ ਰਹੀ ਆ, ਸਾਰੇ ਹੀ ਹੁਣ ਦੇਖੋ ਰੌਣਕ ਕਿੰਨੀ ਵੱਧ ਗਈ ਆ ਅੱਗੇ ਨਾਲੋਂ, ਹਨਾ। ਹੌਲੀ ਹੌਲੀ ਆਪੇ ਤੁਰੇ ਆਉਂਦੇ ਆ ਲੋਕ, ਆਪ ਮੁਹਾਰੇ ਹੀ ਤੁਰੇ ਆਉਂਦੇ ਆ। ਪਰ ਇਹ ਗੱਲ ਆ ਵੀ ਸੁਨੇਹਾ ਜਿਹੜੇ ਬਾਕੀ ਹੋਰ ਵੀ ਰਹਿੰਦੇ ਆ, ਹਨਾ, ਮੈਂ ਤਾਂ ਉਹਨਾਂ ਨੂੰ ਵੀ ਇਹੀ ਗੱਲ ਆ ਵੀ ਉਡੀਕੋ ਨਾ, ਕਿਸੇ ਦਾ ਸੁਨੇਹਾ ਨਹੀਂ ਉਡੀਕੋ, ਆਪਦੀ ਜ਼ਮੀਰ ਦਾ ਸੱਦਾ ਲੈ ਕੇ ਆਪ ਹੀ ਆ ਜਾਓ।